ਦੇਖੀਏ, ਇੱਕ ਗੱਲ ਹੈ ਨਾ, ਤਾਰੀਖ ਤੇ ਤਾਰੀਖ, ਤੇ ਹੁਣ ਤਿੰਨ ਅਪ੍ਰੈਲ ਤਾਰੀਖ ਤੇ ਡਿਲੇ ਕਿਉਂ ਹੋਇਆ ਹੈ? ਬਾਰ-ਬਾਰ ਉਹੀ ਕਹਿ ਰਹੇ ਨੇ ਕਿ ਬਾਰ-ਬਾਰ ਕਿਉਂ ਕਿਉਂ ਡਿਲੇ ਹੋਇਆ। ਦੂਜੀ ਗੱਲ ਉਹਨਾਂ ਨੇ ਕਿਹਾ ਹੈ ਕਿ ਇੰਨੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇਹ ਪੁਲਿਸ ਵਾਲੇ ਢਾਬੇ 'ਚ ਕੀ? ਲੇਕਿਨ ਪੰਜਾਬ ਸਰਕਾਰ ਦੁਆਰਾ ਜੇ ਐਫੀਡੇਵਿਟ ਹੈਗੀ ਹੈ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਪਲੀਜ਼ ਟਾਈਮ ਦੇ ਦਿਓ ਕਿਉਂਕਿ ਸ਼ੰਭੂ ਬਾਰਡਰ 'ਚ, ਖਨੌਰੀ ਬਾਰਡਰ 'ਚ ਕਾਫੀ ਐਕਟੀਵਿਟੀ ਹੋਈ ਹੈ, ਉਹਨਾਂ ਨੇ ਕਿਸਾਨਾਂ ਨੂੰ ਉੱਥੋਂ ਹਟਾਇਆ ਵੀ ਹੈਗਾ, ਤਾਂ ਉਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਬੜੇ ਬਿਜ਼ੀ ਸੀਗੇ। ਔਰ ਤੁਸੀਂ ਦੇਖਿਓ ਕਿ ਪਟਿਆਲਾ
Patiala ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਪੰਜਾਬ ਪੁਲਿਸ ਕਟਘਰੇ 'ਚ ਖੜੀ ਹੈ, ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਕਰਨਲ ਦੀ ਮਾਰਕੁਟਾਈ ਕੀਤੀ ਗਈ ਸੀ ਪੁਲਿਸ ਵਾਲਿਆਂ ਵੱਲੋਂ ਔਰ ਅਟੈਂਪਟ ਟੂ ਮਰਡਰ ਦਾ ਪਰਚਾ ਵੀ ਪੁਲਿਸ ਮੁਲਾਜ਼ਮਾਂ ਤੇ ਦਰਜ ਹੋਇਆ। ਅੱਜ ਪੰਜਾਬ ਹਰਿਆਣਾ High Court ਦੇ ਵਿੱਚ ਅਹਿਮ ਤਰੀਕ ਸੀ, ਹਾਲਾਂਕਿ ਅਗਲੀ ਤਰੀਕ ਵੀ ਪੈ ਗਈ ਹੈ, ਲੇਕਿਨ ਅੱਜ High Court ਦੇ ਵਿੱਚ ਕੀ ਹੋਇਆ, ਕੀ ਵਿਕਟਮ ਪਾਰਟੀ ਨੇ ਕੀ ਹੈ ਕਿਹਾ ਔਰ ਕੀ ਪੰਜਾਬ ਪੁਲਿਸ ਨੇ ਕਿਹਾ, ਅਸੀਂ ਗੱਲ ਕਰਾਂਗੇ ਪੰਜਾਬ ਦੇ ਸਾਡੇ ਬਿਊਰੋ ਚੀਫ ਕਮਲਜੀਤ ਸੰਧੂ ਨਾਲ। ਕਮਲਜੀਤ, ਤੁਸੀਂ ਬੜਾ ਕਲੋਜ਼ਲੀ ਵਾਚ ਕੀਤਾ ਪੂਰੇ ਕੇਸ ਨੂੰ। ਅੱਜ ਫੇਰ ਤਰੀਕ ਸੀ Court ਦੇ ਵਿੱਚ, ਲੇਕਿਨ Court ਦੇ ਵਿੱਚ ਹੋਇਆ ਕੀ?
ਦੇਖੀਏ, ਇੱਕ ਗੱਲ ਹੈ ਨਾ, ਤਾਰੀਖ ਤੇ ਤਾਰੀਖ, ਤੇ ਹੁਣ ਤਿੰਨ ਅਪ੍ਰੈਲ ਤਾਰੀਖ ਪੈ ਗਈ ਹੈ, ਬ੍ਰਹਸਪਤੀਵਾਰ। ਲੇਕਿਨ ਗੱਲ ਇਹ ਹੈਗੀ ਕਿ ਪੰਜਾਬ ਔਰ ਹਰਿਆਣਾ High Court ਜਿਸ ਤਰ੍ਹਾਂ ਪਹਿਲੇ ਵੀ ਡਿਸਸੈਟੀਸਫਾਈਡ ਸੀ, ਹੁਣ ਵੀ ਡਿਸਸੈਟੀਸਫਾਈਡ ਸੀ, ਕਿਉਂਕਿ ਜੋ ਐਫੀਡੇਵਿਟ ਪੰਜਾਬ ਪੰਜਾਬ ਗਵਰਨਮੈਂਟ ਨੇ ਫਾਈਲ ਕੀਤਾ ਸੀ ਉਹਦੇ ਵਿੱਚ ਡਿਟੇਲਸ ਪੂਰੀ ਨਹੀਂ ਸੀਗੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਪੂਰੀ ਡਿਟੇਲਸ ਨਾਲ ਫਾਈਲ ਕਰੋ। ਉਹਨਾਂ ਨੇ ਕਿਹਾ ਕਿ ਵੀ ਆਰ ਹਾਈਲੀ ਡਿਸਸੈਟੀਸਫਾਈਡ, ਤੇ ਉਸ ਕਰਕੇ ਉਹਨਾਂ ਨੇ ਇੱਕ ਹੋਰ ਗੱਲ ਕੀਤੀ ਕਿ ਤੁਸੀਂ ਹੁਣ ਦੱਸੋ ਕਿ ਇੱਕ ਪਹਿਲਾਂ ਤੇ ਡਿਲੇ ਕਿਉਂ ਹੋਇਆ ਹੈ? ਬਾਰ-ਬਾਰ ਉਹੀ ਕਹਿ ਰਹੇ ਨੇ ਕਿ ਬਾਰ-ਬਾਰ ਕਿਉਂ ਕਿਉਂ ਡਿਲੇ ਹੋਇਆ। ਦੂਜੀ ਗੱਲ ਉਹਨਾਂ ਨੇ ਕਿਹਾ ਹੈ ਕਿ ਇੰਨੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇਹ ਪੁਲਿਸ ਵਾਲੇ ਢਾਬੇ 'ਚ ਕੀ ਕਰ ਰਹੇ ਸੀਗੇ, ਇਹ ਵੀ ਤੁਸੀਂ ਐਫੀਡੇਵਿਟ 'ਚ ਲਿਖਿਓ, ਕਿਉਂਕਿ ਪਿਛਲੀ ਵਾਰ ਜੋ ਗੱਲ ਆਈ ਸੀ ਕਿ ਤੁਸੀਂ ਸਭ ਨੂੰ ਰਿਸਪੋਂਡੈਂਟ ਬਣਾਓ, ਅਕਿਊਜ਼ ਨੂੰ ਵੀ ਤੇ ਐਸਐਸਪੀ ਨੂੰ ਵੀ, ਤਾਂ ਇਸ ਤਰ੍ਹਾਂ ਉਹਨਾਂ ਨੇ ਇਸ ਵਾਰ ਵੀ ਕਿਹਾ ਹੈ ਕਿ ਤੁਸੀਂ ਪਲੀਜ਼ ਪੂਰੀ ਡਿਟੇਲ 'ਚ ਪਾਓ ਕਿ ਕਿਉਂ ਹੋਇਆ ਹੈ। ਲੇਕਿਨ ਪੰਜਾਬ ਸਰਕਾਰ ਦੁਆਰਾ ਜੇ ਐਫੀਡੇਵਿਟ ਹੈਗੀ ਹੈ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਪਲੀਜ਼ ਟਾਈਮ ਦੇ ਦਿਓ ਕਿਉਂਕਿ ਸ਼ੰਭੂ ਬਾਰਡਰ 'ਚ, ਖਨੌਰੀ ਬਾਰਡਰ 'ਚ ਕਾਫੀ ਐਕਟੀਵਿਟੀ ਹੋਈ ਹੈ, ਉਹਨਾਂ ਨੇ ਕਿਸਾਨਾਂ ਨੂੰ ਉੱਥੋਂ ਹਟਾਇਆ ਵੀ ਹੈਗਾ, ਤਾਂ ਉਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਬੜੇ ਬਿਜ਼ੀ ਸੀਗੇ। ਔਰ ਤੁਸੀਂ ਦੇਖਿਓ ਕਿ ਪਟਿਆਲਾ ਕੇਸ ਹੈ ਤੇ ਪਟਿਆਲਾ ਦਾ ਜੁਰਿਸਡਿਕਸ਼ਨ ਪੜਦਾ ਹੈ ਸ਼ੰਭੂ ਬਾਰਡਰ ਦਾ, ਤਾਂ ਇਸ ਕਰਕੇ ਥੋੜਾ ਬਚਾਅ ਪੰਜਾਬ ਪੁਲਿਸ ਦਾ ਹੋ ਗਿਆ ਹੈ ਔਰ ਇੱਕ ਹੋਰ ਤਾਰੀਖ ਪਈ ਹੈ। ਲੇਕਿਨ ਜਿਸ ਤਰ੍ਹਾਂ ਦਾ ਰਵੱਈਆ ਰਿਹਾ ਹੈ, ਜਿੱਥੇ ਪੰਜਾਬ ਔਰ ਹਰਿਆਣਾ High Court ਨੇ ਵੀ ਕਿਹਾ ਹੈ ਕਿ ਡਿਲੇ ਕਿਉਂ ਹੋਇਆ ਹੈ, ਇੱਕ ਵੱਡੀ ਗੱਲ ਉਹੀ ਆ ਰਹੀ ਹੈ ਬਾਰ-ਬਾਰ ਫੋਕਸ 'ਚ। ਤੇ ਇਹਦੇ ਵਿੱਚ ਦੂਜੀ ਗੱਲ ਇਹ ਹੈ ਕਿ ਬਿਆਨਬਾਜ਼ੀ ਦੀ ਗੱਲ, ਕਿਉਂਕਿ ਕਰਨਲ ਪੁਸ਼ਪਿੰਦਰ ਹੈ ਉਹ ਵੀ ਅਪੇਅਰ ਨਹੀਂ ਹੋਏ ਸੀਗੇ, ਤੋ ਹੁਣ ਜਿਸ ਤਰ੍ਹਾਂ ਸੁਣਵਾਈ ਚੱਲ ਰਹੀ ਹੈ, ਲੱਗ ਰਿਹਾ ਥੋੜਾ ਸਾ ਸਮੇਂ ਲੱਗ ਸਕਦਾ ਹੈ।
ਪਰ ਕਮਲ ਜੀ, ਇੱਕ ਇੰਪੋਰਟੈਂਟ ਗੱਲ ਹੈ ਕਿ ਪਿਛਲੀ ਵਾਰੀ ਵੀ ਆਪਾਂ ਦੇਖਿਆ ਸੀਗਾ, ਪਹਿਲੇ ਵੀ ਆਪਾਂ ਦੇਖਿਆ ਵੀ ਚੌਦਾਂ ਤਰੀਕ ਨੂੰ ਕਰਨਲ ਸਾਹਿਬ ਨੇ ਬਿਆਨ ਆਪਣਾ ਸਟੇਟਮੈਂਟ ਰਿਕਾਰਡ ਕਰਾਇਆ, ਪਰਚਾ ਇੱਕੀ ਤਰੀਕ ਨੂੰ ਹੋਇਆ। Court ਨੇ ਜਿਹੜਾ ਬੜਾ ਸਖਤ ਨੋਟਿਸ ਲਿਆ, ਪਿਛਲੀ ਤਰੀਕ ਤੇ ਵੀ ਕਿਹਾ ਵੀ ਤੁਸੀਂ ਦੱਸੋ ਡਿਲੇ ਕਿਉਂ ਹੋਈ। ਅੱਜ ਵੀ Court ਨੇ ਪੁੱਛਿਆ ਵੀ ਡਿਲੇ ਕਿਉਂ ਹੋਈ, ਤੇ ਪੰਜਾਬ ਪੁਲਿਸ ਕਿਉਂ ਰਿਲੈਕਟੈਂਟ ਹੈ ਇਹ ਦੱਸਣ ਦੇ ਵਿੱਚ, High Court ਨੂੰ ਅਪਫਰੰਟ ਦੱਸਣ 'ਚ ਵੀ ਡਿਲੇ ਕਿਉਂ ਹੋਈ ਹੈ?
ਦੇਖੀਏ, ਡਿਲੇ ਤਾਂ ਹੋਇਆ ਹੈ ਕਿਉਂਕਿ ਤੁਸੀਂ ਦੇਖੋ ਕਿ ਜੋ ਪਹਿਲਾ ਐਫ ਆਈ ਆਰ ਕੀਤਾ ਸੀਗਾ ਉਹ ਵੀ ਢਾਬਾ ਓਨਰ ਜੋ ਮੇਨ ਕੰਪਲੇਨੈਂਟ ਸੀ ਉਹਦੀ ਕੰਪਲੇਂਟ 'ਚ ਨਹੀਂ ਹੋਇਆ।
ਉਹਦੇ ਇੱਕ ਹਫਤੇ ਬਾਅਦ ਕਰਕੇ ਅੱਠ ਦਿਨ ਬਾਅਦ ਹੋਇਆ। ਉਹ ਵੀ ਮਾਮਲਾ ਫਿਰ ਕੋਰਟ ਨੇ ਉਠਾਇਆ ਕਿ ਅੱਠ ਦਿਨ ਬਾਅਦ ਕਿਉਂ ਕੀਤਾ ਹੈ ਔਰ ਕਿਸੇ ਹੋਰ ਡਿਸਟ੍ਰਿਕਟ ਵਿੱਚ ਕੋਈ ਹੋਰ ਮਾਮਲਾ ਇਸ ਰਿਲੇਟਡ ਤੁਸੀਂ ਅਗਰ ਦਰਜ ਕੀਤਾ, ਉਹ ਵੀ ਦੱਸੋ ਸਾਨੂੰ। ਤਾਂ ਇਸ ਤਰ੍ਹਾਂ ਕੋਰਟ ਦਾ ਬੜਾ ਡਾਇਰੈਕਟਿਵ ਰਿਹਾ ਹੈ ਔਰ ਕਾਫੀ ਪ੍ਰੈਸ਼ਰ 'ਚ ਹੈ ਪੰਜਾਬ ਪੁਲਿਸ ਉਸ ਵਕਤ। ਔਰ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਉਹ ਪੇਸ਼ ਵੀ ਆਇਆ ਹੈ, ਤਾਂ ਸਖਤੀ ਬਰਕਰਾਰ ਰਹੇਗੀ ਔਰ ਇੰਨੀ ਸਕਰੂਟਨੀ ਦੇ ਬਾਵਜੂਦ ਇਸ ਤਰ੍ਹਾਂ ਦਾ ਜਵਾਬ, ਇਸ ਤਰ੍ਹਾਂ ਦੀ ਐਫੀਡੇਵਿਟ, ਤਾਂ ਇਸ ਵਜ੍ਹਾ ਸੇ ਉਹ ਪੁੱਲ ਅਪ ਹੋਏ ਨੇ। ਔਰ ਇਸ ਵਕਤ ਪੰਜਾਬ ਸਰਕਾਰ ਉਹ ਡਾਇਰੈਕਟਿਵ ਉਹ ਵੀ ਆਣਗੇ। ਹਾਲਾਂਕਿ ਅਗਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਡੀਜੀਪੀ ਨੇ ਔਰ ਆਰਮੀ ਦੇ ਵੱਡੇ ਅਧਿਕਾਰੀ ਸੀਗੇ, ਅਗਰ ਹਮ ਅਸੀਂ ਗੱਲ ਕरें ਲੈਫਟੀਨੈਂਟ ਜਨਰਲ ਮੋਹਿਤ ਵਾਧਵਾ, ਉਹਨਾਂ ਨੇ ਜੁਆਇੰਟ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਏ ਔਰ ਬਾਰ-ਬਾਰ ਉਹੀ ਦੁਹਰਾਣੇ ਨੇ। ਲੇਕਿਨ ਇੱਕ ਗੱਲ ਹੈਗੀ ਕਿ ਅਗਰ ਤੁਸੀਂ ਫ੍ਰੀ ਐਂਡ ਫੇਅਰ ਸੀਗੇ, ਪਹਿਲੀ ਤੇ ਉਸੇ ਟਾਈਮ ਐਫ ਆਈ ਆਰ ਹੋ ਜਾਂਦੀ। ਦੂਜੀ ਗੱਲ, ਜਿਸ ਤਰ੍ਹਾਂ ਦਾ ਵੀਡੀਓ ਉਹਨਾਂ ਨੇ ਪੇਸ਼ ਪਹਿਲੇ ਕੀਤਾ ਹੈ, ਜਿੱਥੇ ਉਹ ਰਿਕਾਰਡਿੰਗ ਕਰਦੇ ਨਜ਼ਰ ਆਏ ਹੈ ਕਿ ਜੋ ਪੁਲਿਸ ਆਫੀਸ਼ੀਅਲਸ ਹੈ ਉਹ ਆਈਡੈਂਟੀਫਾਈ ਕੀ ਕੀਤੇ ਸੀਗੇ, ਉਹਨਾਂ ਦਾ ਨਾਂ ਕਿਉਂ ਨਹੀਂ ਸੀਗਾ, ਤਾਂ ਹੋਰ ਸਾਰੀ ਜੋ ਪ੍ਰੋਸੈਸਸ ਹੈ ਤੇ ਇਹਦੀ ਲਾਪਰਵਾਹੀ ਹੁਣ ਨਜ਼ਰ ਵੀ ਆ ਰਹੀ ਹੈ ਕਿ ਕਿਉਂ ਹੈ।
ਬੜਾ ਤਜਰਬਾ ਤੁਹਾਡਾ, ਪਰ ਨਾਰਮਲੀ ਆਪਾਂ ਦੇਖਿਆ ਵੀ ਜਿਸ ਤਰ੍ਹਾਂ ਨਾਰਮਲ ਕੇਸਿਸ ਦੇ ਵਿੱਚ ਪੁਲਿਸ ਰਿਐਕਟ ਕਰਦੀ ਹੈ, ਉਸ ਵੇਲੇ ਪਰਚਾ ਦੇ ਦਿੰਦੀ ਹੈ, ਬੰਦਾ ਫੜਨ ਤੜਕੇ ਪੰਜ ਵਜੇ ਪਹੁੰਚ ਜਾਂਦੀ ਹੈ। ਇਸ ਕੇਸ ਦੇ ਵਿੱਚ ਥੋੜਾ ਪੁਲਿਸ ਦਾ ਬਿਹੇਵੀਅਰ ਲੈਕਲਸਟਰ ਨਹੀਂ ਰਿਹਾ? ਲੱਗਦਾ ਆਪਣੇ ਬੰਦਿਆਂ ਨੂੰ ਬਚਾਉਣ ਦਾ ਥੋੜਾ ਐਫਰਟ ਰਿਹਾ ਪਹਿਲੇ ਦਿਨ ਤੋਂ ਹੀ?
ਬਿਲਕੁਲ ਜ਼ਾਹਿਰ ਹੈ, ਉਹ ਤਾਂ ਜਿਹੜੀ ਟੀਮ ਦੇ ਬੰਦੇ ਉਹਦੇ ਵਿੱਚ, ਔਰ ਇਸ ਕਰਕੇ ਹੀ ਉਹ ਸੀਬੀਆਈ ਇਨਕੁਆਇਰੀ ਦੀ ਮੰਗ ਕਰ ਰਹੇ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਵੀ ਅਪੀਲ ਕਰਨੇ ਹੈ ਕਿ ਜੋ ਜਿਹੜਾ ਇਨਵੈਸਟੀਗੇਸ਼ਨ ਹੈ, ਤੁਸੀਂ ਆਪਣੇ ਬੰਦੇ ਨਾਲ ਕਿ ਦੇ ਖਿਲਾਫ ਕਰਨੀ ਹੈ ਇਨਵੈਸਟੀਗੇਸ਼ਨ, ਤਾਂ ਉਹ ਫ੍ਰੀ ਐਂਡ ਫੇਅਰ ਹੋ ਹੀ ਨਹੀਂ ਸਕਦੀ।
ਤੇ ਐਸਆਈਟੀ ਦੀ ਵੀ ਕੱਲ ਤੁਸੀਂ ਖਬਰ ਬ੍ਰੇਕ ਕੀਤੀ ਸੀ ਇਨਫੈਕਟ ਕਿ ਕਿਸ ਤਰ੍ਹਾਂ ਐਸਪੀਐਸ ਪਰਮਾਰ, ਜਿਨ੍ਹਾਂ ਨੂੰ ਚੀਫ ਡਾਇਰੈਕਟਰ ਵਿਜੀਲੈਂਸ ਲਗਾਤਾ, ਉਹਨਾਂ ਨੇ ਆਪਣੇ ਆਪ ਨੂੰ ਐਕਸਕਿਊਜ਼ ਕੀਤਾ ਤੇ ਐਸਆਈਟੀ ਤੇ ਵੀ ਹਾਲੇ ਕੋਈ ਹੈੱਡ ਲਗਾਏ ਨਹੀਂ ਗਏ ਨਵੇਂ, ਤੇ ਉਹ ਵੀ ਹਾਲੇ ਚੀਜ਼ ਰੁਕੀ ਹੋਈ ਹੈ।
ਆ ਬਿਲਕੁਲ ਸੀ, ਮਾਮਲਾ ਕੋਰਟ 'ਚ ਵੀ ਹੈ। ਹੁਣ ਤੇ ਜ਼ਿਆਦਾ ਕੁਝ ਗੁੰਜਾਇਸ਼ ਨਹੀਂ ਹੈ ਪੰਜਾਬ ਪੁਲਿਸ ਦੇ ਨਾਲ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੀ ਹੋਏ। ਰੈਪੂਟੇਸ਼ਨ ਦੀ ਵੀ ਗੱਲ ਹੈ ਔਰ ਇਸ ਤਰ੍ਹਾਂ ਅਬ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸੇ ਆਰਮੀ ਵੈਟਰਨਸ ਨੇ, ਬਾਕੀ ਲੋਕ ਵੀ ਜੁੜ ਰਹੇ ਨੇ ਔਰ ਇੱਕ ਸੈਂਸ ਆਫ ਫਰਸਟ੍ਰੇਸ਼ਨ ਹੈਗੀ ਹੈ ਕਿ ਅਗਰ ਇਹ ਆਰਮੀ ਅਫਸਰ ਨਹੀਂ ਹੁੰਦੇ ਔਰ ਇਸ ਤਰ੍ਹਾਂ ਲੜਾਈ ਨਹੀਂ ਲੜਦੇ ਤੇ ਇਹਨਾਂ ਨੇ ਤੇ ਦਬਾ ਦੇਣਾ ਥਾ ਕੇਸ ਪੂਰਾ। ਤੋ ਇਸ ਤਰ੍ਹਾਂ ਇੱਕ ਇੱਕ ਪ੍ਰੀਸੀਡੈਂਟ ਸੈੱਟ ਹੁੰਦਾ ਹੈ ਔਰ ਇਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਵੀ ਹੈ ਕਿ ਤੁਹਾਡੇ ਅਗਰ ਵੱਡੇ ਅਫਸਰ ਇਨਵੋਲਵ ਨੇ, ਇੰਸਪੈਕਟਰ ਨੇ, ਇਨਕਾਊਂਟਰ ਸਪੈਸ਼ਲਿਸਟ ਨੇ, ਅਗਰ ਇਹ ਵੀ ਇਨਵੋਲਵਡ ਹੈ, ਕੀ ਤੁਸੀਂ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਕੇ ਦਿਖਾ ਸਕਦੇ ਹੋ ਕਿ spade is a spade and guilty is guilty? ਲੇਕਿਨ ਦੇਖੋ, ਇਹ ਕਿਉਂਕਿ ਮਾਮਲਾ ਆਲਰੇਡੀ ਕੋਰਟ 'ਚ ਹੈ ਔਰ ਉੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੀਸੀਟੀਵੀ ਲਾਈ ਹੈ, ਸੀਸੀਟੀਵੀ ਵਿੱਚ ਹਾਲਾਂਕਿ ਕਾਲੇ ਚਿਹਰੇ ਨਜ਼ਰ ਆ ਰਹੇ ਨੇ ਤੇ ਕੋਈ ਕਲੀਅਰ ਨਹੀਂ ਹੈ, ਤੋ it is one man's word versus the other। ਉਹ ਕਹਿੰਦੇ ਹੈ ਕਿ ਭਾਈ ਤੁਸੀਂ ਜੋ ਬੋਲ ਰਹੇ ਹੋ, ਤੁਹਾਡਾ ਜੋ ਬਿਆਨ ਹੈ। ਲੇਕਿਨ ਤੁਸੀਂ ਦੇਖੋ, ਕਰਨਲ ਪੁਸ਼ਪਿੰਦਰ ਜੀ ਦੀ ਵਾਈਫ ਜੋ ਹੈ ਜਸਵਿੰਦਰ ਕੌਰ, ਉਹਨਾਂ ਨੇ ਬੜਾ ਸਮਾਰਟਨੈਸ ਵਿੱਚ ਕੰਮ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਜੋ ਵੀਡੀਓ ਕਾਲ ਕਰਾ ਕੇ ਉਹਨਾਂ ਨੇ ਉਹ ਵੀਡੀਓ ਕਾਲ ਰਿਕਾਰਡ ਵੀ ਕੀਤੀ, ਉਹ ਪੇਸ਼ ਵੀ ਕੀਤੀ ਔਰ ਮੀਡੀਆ ਦੇ ਸਾਹਮਣੇ ਵੀ ਸੀਗੀ, ਜੱਜ ਜੀ ਦੇ ਸਾਹਮਣੇ ਵੀ ਸੀਗੀ, ਤਾਂ ਉਹ ਗੁੰਜਾਇਸ਼ ਹੀ ਨਹੀਂ ਹੈ ਕਿ ਇਹ ਬੰਦੇ ਇਨਵੋਲਵ ਨਹੀਂ ਸੀਗੇ।
ਕਿਉਂ ਮਾਫੀ ਮੰਗਣਗੇ ਜੇ ਇਨਵੋਲਵਡ ਹੀ ਨਹੀਂ ਸੀਗੇ? ਫਿਰ ਵੀਡੀਓ ਕਾਲ ਕਰਕੇ ਕਿਉਂ ਮਾਫੀ ਮੰਗਦੇ? ਸੋ ਜੇ ਉਹ ਮਾਫੀਆਂ ਮੰਗ ਰਹੇ ਨੇ, that means ਐਡਮਿਟੈਂਸ ਤੇ ਹੈਗਾ ਹੀ ਹੈ ਨਾ।
ਬਿਲਕੁਲ, ਤਾਂ ਇਸ ਕਰਕੇ ਐਂਡ ਜੱਜ ਨੇ ਪਹਿਲੀ ਵਾਰ ਵੀ ਕਿਹਾ ਸੀ ਕਿ ਜੋ ਜੈਨੂਇਨ ਪਲੀ ਹੈਗੀ ਵਾਈਫ ਦੀ, ਕਿਉਂਕਿ ਉਹ ਰੋ ਵੀ ਰਹੀ ਸੀ, ਫਰਸਟ੍ਰੇਟਡ ਵੀ ਸੀਗੀ। ਤਾਂ ਦੇਖੋ, ਅਗਰ ਆਮ ਨਾਗਰਿਕ ਹੁੰਦਾ ਉਹਦਾ ਕੀ ਹਾਲ ਹੁੰਦਾ? ਇਹ ਤਾਂ ਲੜਾਈ ਲੜ ਵੀ ਰਹੇ ਹੈ, ਬੜੀ ਪਬਲਿਕ ਲੜਾਈ ਹੈ, ਬੜੀ ਮੋਰਲਸ ਦੀ ਵੀ ਲੜਾਈ ਹੈ। ਔਰ ਇਸ ਕਰਕੇ ਪੰਜਾਬ ਪੁਲਿਸ ਦੀ ਪੂਰੀ ਕੋਸ਼ਿਸ਼ ਸੀ ਕਿ ਤੁਸੀਂ ਪੈਰ ਪੈ ਜਾਓ, ਇਹ ਕਰ ਦਿਓ। ਉਹਨਾਂ ਨੇ ਸਭ ਕੁਝ ਕਿਹਾ ਵੀਡੀਓ 'ਚ ਕਿ ਤੁਸੀਂ ਮਾਫੀ ਮੰਗ ਲਓ ਤੇ ਰਫਾ ਦਫਾ ਕਰੋ ਕੇਸ ਨੂੰ। ਔਰ ਨੱਬੇ ਪਰਸੈਂਟ ਲੋਕ ਉਹੀ ਕਰਦੇ ਕਿ ਅਗਰ ਕੋਈ ਪੈਰ ਪੈਂਦਾ, ਬੋਲਦਾ ਜੀ ਮਿੱਟੀ ਪਾਓ, ਇਹ ਕਰੋ ਕਰੋ। ਲੇਕਿਨ ਇਹਦੇ ਵਿੱਚ ਕਿਉਂਕਿ ਆਰਮੀ ਅਫਸਰ ਇਨਵੋਲਵ ਸੀਗਾ, ਇੱਕ ਵੱਡੇ ਲੈਵਲ 'ਚ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਇਹ ਨਹੀਂ ਕਰ ਸਕਦੇ ਔਰ ਬਾਅਦ ਦੇ ਆ ਕੇ ਮਾਫੀ ਨਹੀਂ ਮੰਗ ਸਕਦੇ। ਜਦੋਂ ਤੁਸੀਂ ਬੰਦੇ ਨੂੰ ਕੁੱਟਿਆ, ਉਹ ਬੇਹੋਸ਼ ਹੋ ਗਿਆ, ਤੁਸੀਂ ਫਿਰ ਵੀ ਕੁੱਟਦੇ ਰਹੇ, ਹੈ ਨਾ? ਉਹਨੇ ਆਰਮੀ ਕਾ ਕਾਰਡ ਦਿਖਾਇਆ ਆਪਣਾ, ਤੁਸੀਂ ਉਹ ਕਾਰਡ ਲੈ ਕੇ ਫਿਰ ਵੀ ਕੁੱਟਿਆ ਉਹਨੂੰ। ਉਹਨੇ ਦੇ ਬੇਟੇ ਹੈ ਅੰਗਦ, ਉਹਨੂੰ ਵੀ ਕੁੱਟਿਆ। ਸੋ ਹੁਣ ਕਰਕੇ ਇੰਨਾ ਇੱਕ ਲੈਵਲ ਵੱਧ ਗਿਆ ਹੈ, there is no going back. ਦੋਨੋਂ ਪਾਰਟੀਆਂ ਵਿੱਚ there is no going back. ਹਾਲਾਂਕਿ ਉਹ ਕਹਿ ਰਹੇ ਹੈ ਕਿ ਇੰਸਪੈਕਟਰ ਰੋਨੀ ਹੈ ਤੇ ਕਾਂਸਟੇਬਲ ਰਣਧੀਰ ਹੈ, ਉਹ ਕਹਿ ਰਹੇ ਕਿ ਸਾਨੂੰ ਵੀ ਸੱਟਾਂ ਲੱਗੀ, ਉਹਦੀ ਇਨਵੈਸਟੀਗੇਸ਼ਨ ਦੇ ਬਾਅਦ ਦੀ ਗੱਲ ਹੈ। ਹੁਣ ਫਿਲਹਾਲ ਇਹ ਜ਼ਰੂਰ ਹੈ ਕਿ ਮਾਮਲਾ ਕੋਰਟ 'ਚ ਹੈ, ਅਗਲੀ ਸੁਣਵਾਈ ਤਿੰਨ ਤਾਰੀਖ ਨੂੰ ਹੈ ਔਰ ਹੁਣ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ, ਸਮੇਂ ਲੱਗੂਗਾ ਲੇਕਿਨ ਹੋਗਾ ਜ਼ਰੂਰ।
ਸੋ ਇਸ ਕੇਸ ਵਿੱਚ ਆਪਾਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਪੁਲਿਸ ਵਰਕਿੰਗ ਜਿਹੜੀ ਹੈ ਪੂਰੀ ਕਟਘਰੇ 'ਚ ਆਈ ਸੀ, ਕਿਸ ਤਰ੍ਹਾਂ late registration of F I R ਹੋਇਆ, ਪਹਿਲੇ ਢਾਬੇ ਵਾਲੇ ਦਾ ਬਿਆਨ ਚ ਕਰਤਾ, ਲੇਕਿਨ ਹੁਣ ਪਰਿਵਾਰ ਜਿਹੜਾ ਹੈ, ਜਿਹੜਾ ਵਿਕਟਿਮ ਫੈਮਿਲੀ ਹੈ, ਲਗਾਤਾਰ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ ਔਰ High Court ਵੀ ਬਹੁਤ ਸੈਟੀਸਫਾਈਡ ਨਹੀਂ ਲੱਗ ਰਿਹਾ ਜਿਹੜਾ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵੱਲੋਂ ਐਫੀਡੇਵਿਟ ਅੱਜ ਵੀ ਫਾਈਲ ਕੀਤਾ ਗਿਆ। ਹੁਣ ਸਾਰੀਆਂ ਨਜ਼ਰਾਂ ਰਹਿਣਗੀਆਂ ਤਿੰਨ ਤਰੀਕ ਨੂੰ ਜਦੋਂ ਅਗਲੀ ਸੁਣਵਾਈ ਹੋਏਗੀ। ਚੰਡੀਗੜ੍ਹ ਤੋਂ ਕਮਲਜੀਤ ਸੰਧੂ ਤੇ ਕੈਮਰਾ ਪਰਸਨ ਗੁੰਜੀਤ ਦੇ ਨਾਲ ਅਸੀਮ।